ਮਗਰ ਆਇਆ ਸੀ। ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ, ਮੈਂ ਖੁਦ ਦੇਖਿਆ ਜੀ ਇਹ। ਜਨਾਨੀਆਂ ਛੇੜਦੇ ਨੇ ਜੀ ਇਹ। ਆਹ ਦੇਖੋ ਕਾਲੇ ਜੀ, ਆ ਕਾਲੇ, ਆ ਭਗਵੰਤ ਮਾਨ ਸਾਹਿਬ ਦੇਖੋ ਕਾਲੇ ਜ- ਲੱਗੇ ਨੇ ਗਲਤ ਕੰਮ ਕਰਨੇ ਜੀ ਇਹ। ਆ ਦੇਖੋ ਜੀ, ਪਹਿਲਾਂ ਮੈਂ ਖੁਦ ਦੇਖਿਆ ਇਹ ਜਨਾਨੀ ਦੇ ਉੱਪਰ ਨੂੰ ਚੜਦਾ ਸੀਗਾ ਜੀ। ਆ ਦੇਖੋ ਜੀ।
ਭਾਈ ਤੁਸੀਂ ਇੱਧਰ ਹੋ ਜਾਓ।
ਯਾਰ ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ ਕਾਹਤੇ ਪਰੇ ਹੋ ਜਾਣਾ ਉਹ, ਇਹ ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ? ਦੇਖੋ ਜੀ, ਦੇਖੋ ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ, ਦੇਖੋ ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ।
ਸ਼ਰਾਬ
ਦੇਖ, ਸ਼ਰਾਬ ਪੀਤੀ ਹੈ ਫਿਰ ਇਹ ਕੀ ਹੈ? ਦੇਖੋ, ਦੇਖੋ ਜੀ, ਦੇਖੋ ਅੰਗਰੇਜ਼ ਕਾਲੇ ਜਨਾਨੀਆਂ ਨੂੰ ਕਿਵੇਂ ਕਰਦੇ ਨੇ, ਜਨਾਨੀਆਂ ਨੂੰ ਧੱਕੇ, ਜਨਾਨੀਆਂ ਨੂੰ ਛੇੜਦੇ ਨੇ ਜੀ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ। ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ, ਮੈਂ ਖੁਦ ਦੇਖਿਆ ਜੀ ਇਹ। ਜਨਾਨੀਆਂ ਛੇੜਦੇ ਨੇ ਜੀ ਇਹ। ਆਹ ਦੇਖੋ ਕਾਲੇ ਜੀ, ਆ ਕਾਲੇ, ਆ ਭਗਵੰਤ ਮਾਨ ਸਾਹਿਬ ਦੇਖੋ ਕਾਲੇ ਜ- ਲੱਗੇ ਨੇ ਗਲਤ ਕੰਮ ਕਰਨੇ ਜੀ ਇਹ। ਆ ਦੇਖੋ ਜੀ, ਪਹਿਲਾਂ ਮੈਂ ਖੁਦ ਦੇਖਿਆ ਇਹ ਜਨਾਨੀ ਦੇ ਉੱਪਰ ਨੂੰ ਚੜਦਾ ਸੀਗਾ ਜੀ। ਆ ਦੇਖੋ ਜੀ।
ਭਾਈ ਤੁਸੀਂ ਇੱਧਰ ਹੋ ਜਾਓ।
ਯਾਰ ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ ਕਾਹਤੇ ਪਰੇ ਹੋ ਜਾਣਾ ਉਹ, ਇਹ ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ? ਦੇਖੋ ਜੀ, ਦੇਖੋ ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ, ਦੇਖੋ ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ।
ਸ਼ਰਾਬ
ਦੇਖ, ਸ਼ਰਾਬ ਪੀਤੀ ਹੈ ਫਿਰ ਇਹ ਕੀ ਹੈ? ਦੇਖੋ, ਦੇਖੋ ਜੀ, ਦੇਖੋ ਅੰਗਰੇਜ਼ ਕਾਲੇ ਜਨਾਨੀਆਂ ਨੂੰ ਕਿਵੇਂ ਕਰਦੇ ਨੇ, ਜਨਾਨੀਆਂ ਨੂੰ ਧੱਕੇ, ਜਨਾਨੀਆਂ ਨੂੰ ਛੇੜਦੇ ਨੇ ਜੀ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ। ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ, ਮੈਂ ਖੁਦ ਦੇਖਿਆ ਜੀ ਇਹ। ਜਨਾਨੀਆਂ ਛੇੜਦੇ ਨੇ ਜੀ ਇਹ। ਆਹ ਦੇਖੋ ਕਾਲੇ ਜੀ, ਆ ਕਾਲੇ, ਆ ਭਗਵੰਤ ਮਾਨ ਸਾਹਿਬ ਦੇਖੋ ਕਾਲੇ ਜ- ਲੱਗੇ ਨੇ ਗਲਤ ਕੰਮ ਕਰਨੇ ਜੀ ਇਹ। ਆ ਦੇਖੋ ਜੀ, ਪਹਿਲਾਂ ਮੈਂ ਖੁਦ ਦੇਖਿਆ ਇਹ ਜਨਾਨੀ ਦੇ ਉੱਪਰ ਨੂੰ ਚੜਦਾ ਸੀਗਾ ਜੀ। ਆ ਦੇਖੋ ਜੀ।
ਭਾਈ ਤੁਸੀਂ ਇੱਧਰ ਹੋ ਜਾਓ।
ਯਾਰ ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ ਕਾਹਤੇ ਪਰੇ ਹੋ ਜਾਣਾ ਉਹ, ਇਹ ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ?
ਦੇਖੋ ਜੀ, ਦੇਖੋ ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ। ਦੇਖੋ ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ।
ਸ਼ਰਾਬ
ਦੇਖ, ਸ਼ਰਾਬ ਪੀਤੀ ਹੈ, ਫਿਰ ਇਹ ਕੀ ਹੈ? ਦੇਖੋ, ਦੇਖੋ ਜੀ, ਦੇਖੋ ਅੰਗਰੇਜ਼ ਕਾਲੇ ਜਨਾਨੀਆਂ ਨੂੰ ਕਿਵੇਂ ਕਰਦੇ ਨੇ। ਜਨਾਨੀਆਂ ਨੂੰ ਧੱਕੇ, ਜਨਾਨੀਆਂ ਨੂੰ ਛੇੜਦੇ ਨੇ ਜੀ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ।
ਚਾਦਰ ਪਾ।
ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ। ਮੈਂ ਖੁਦ ਦੇਖਿਆ ਜੀ, ਇਹ
ਓਏ ਚਲੋ।
ਜਨਾਨੀਆਂ ਛੇੜਦੇ ਨੇ ਜੀ ਇਹ। ਆਹ ਦੇਖੋ ਕਾਲੇ ਜੀ, ਆ ਕਾਲੇ, ਆ ਭਗਵੰਤ ਮਾਨ ਸਾਹਿਬ ਦੇਖੋ ਕਾਲੇ ਜ- ਲੱਗੇ ਨੇ, ਗਲਤ ਕੰਮ ਕਰਨੇ ਜੀ ਇਹ। ਆ ਦੇਖੋ ਜੀ, ਪਹਿਲਾਂ ਮੈਂ ਖੁਦ ਦੇਖਿਆ ਇਹ ਜਨਾਨੀ ਦੇ ਉੱਪਰ ਨੂੰ ਚੜਦਾ ਸੀਗਾ ਜੀ। ਆ ਦੇਖੋ ਜੀ।
ਭਾਈ, ਤੁਸੀਂ ਇੱਧਰ ਹੋ ਜਾਓ।
ਯਾਰ, ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ, ਕਾਹਤੇ ਪਰੇ ਹੋ ਜਾਣ ਉਹ? ਇਹ ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ? ਦੇਖੋ ਜੀ, ਦੇਖੋ ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ। ਦੇਖੋ ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ।
ਸ਼ਰਾਬ
ਦੇਖ, ਸ਼ਰਾਬ ਪੀਤੀ ਹੈ, ਫਿਰ ਇਹ ਕੀ ਹੈ? ਦੇਖੋ, ਦੇਖੋ ਜੀ, ਦੇਖੋ ਅੰਗਰੇਜ਼ ਕਾਲੇ ਜਨਾਨੀਆਂ ਨੂੰ ਕਿਵੇਂ ਕਰਦੇ ਨੇ। ਜਨਾਨੀਆਂ ਨੂੰ ਧੱਕੇ, ਜਨਾਨੀਆਂ ਨੂੰ ਛੇੜਦੇ ਨੇ ਜੀ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ।
ਚਾਦਰ ਪਾ।
ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ। ਮੈਂ ਖੁਦ ਦੇਖਿਆ ਜੀ, ਇਹ
ਓਏ ਚਲੋ।
ਜਨਾਨੀਆਂ ਛੇੜਦੇ ਨੇ ਜੀ ਇਹ। ਆਹ ਦੇਖੋ ਕਾਲੇ ਜੀ, ਆ ਕਾਲੇ, ਆ ਭਗਵੰਤ ਮਾਨ ਸਾਹਿਬ ਦੇਖੋ ਕਾਲੇ ਜ- ਲੱਗੇ ਨੇ, ਗਲਤ ਕੰਮ ਕਰਨੇ ਜੀ ਇਹ। ਆ ਦੇਖੋ ਜੀ, ਪਹਿਲਾਂ ਮੈਂ ਖੁਦ ਦੇਖਿਆ ਇਹ ਜਨਾਨੀ ਦੇ ਉੱਪਰ ਨੂੰ ਚੜਦਾ ਸੀਗਾ ਜੀ। ਆ ਦੇਖੋ ਜੀ।
ਭਾਈ, ਤੁਸੀਂ ਇੱਧਰ ਹੋ ਜਾਓ।
ਯਾਰ, ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ, ਕਾਹਤੇ ਪਰੇ ਹੋ ਜਾਣ ਉਹ? ਇਹ ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ? ਦੇਖੋ ਜੀ, ਦੇਖੋ ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ। ਦੇਖੋ ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ।
ਸ਼ਰਾਬ
ਦੇਖ, ਸ਼ਰਾਬ ਪੀਤੀ ਹੈ, ਫਿਰ ਇਹ ਕੀ ਹੈ? ਦੇਖੋ, ਦੇਖੋ ਜੀ, ਦੇਖੋ ਅੰਗਰੇਜ਼ ਕਾਲੇ ਜਨਾਨੀਆਂ ਨੂੰ ਕਿਵੇਂ ਕਰਦੇ ਨੇ। ਜਨਾਨੀਆਂ ਨੂੰ ਧੱਕੇ, ਜਨਾਨੀਆਂ ਨੂੰ ਛੇੜਦੇ ਨੇ ਜੀ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ।
ਚਾਦਰ ਪਾ।
ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ। ਮੈਂ ਖੁਦ ਦੇਖਿਆ ਜੀ, ਇਹ
ਓਏ ਚਲੋ।
ਜਨਾਨੀਆਂ ਛੇੜਦੇ ਨੇ ਜੀ ਇਹ। ਆਹ ਦੇਖੋ ਕਾਲੇ ਜੀ, ਆ ਕਾਲੇ, ਆ ਭਗਵੰਤ ਮਾਨ ਸਾਹਿਬ ਦੇਖੋ ਕਾਲੇ ਜ- ਲੱਗੇ ਨੇ, ਗਲਤ ਕੰਮ ਕਰਨੇ ਜੀ ਇਹ। ਆ ਦੇਖੋ ਜੀ, ਪਹਿਲਾਂ ਮੈਂ ਖੁਦ ਦੇਖਿਆ ਇਹ ਜਨਾਨੀ ਦੇ ਉੱਪਰ ਨੂੰ ਚੜਦਾ ਸੀਗਾ ਜੀ। ਆ ਦੇਖੋ ਜੀ।
ਭਾਈ, ਤੁਸੀਂ ਇੱਧਰ ਹੋ ਜਾਓ।
ਯਾਰ, ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ, ਕਾਹਤੇ ਪਰੇ ਹੋ ਜਾਣ ਉਹ? ਇਹ ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ?
ਦੇਖੋ ਜੀ, ਦੇਖੋ ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ। ਦੇਖੋ ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ। ਸ਼ਰਾਬ ਸ਼ਰਾਬ ਪੀਤੀ ਹੈ, ਫਿਰ ਇਹ ਕੀ ਹੈ? ਦੇਖੋ, ਦੇਖੋ ਜੀ, ਦੇਖੋ ਅੰਗਰੇਜ਼ ਕਾਲੇ ਜਨਾਨੀਆਂ ਨੂੰ ਕਿਵੇਂ ਕਰਦੇ ਨੇ, ਜਨਾਨੀਆਂ ਨੂੰ ਧੱਕੇ, ਜਨਾਨੀਆਂ ਨੂੰ ਛੇੜਦੇ ਨੇ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ। ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ, ਮੈਂ ਖੁਦ ਦੇਖਿਆ ਜੀ। ਇਹ
ਓਏ ਚਲੋ।
ਜਨਾਨੀਆਂ ਛੇੜਦੇ ਨੇ ਜੀ ਇਹ। ਆਹ ਦੇਖੋ ਕਾਲੇ ਜੀ, ਆ ਕਾਲੇ, ਆ ਭਗਵੰਤ ਮਾਨ ਸਾਹਿਬ ਦੇਖੋ ਕਾਲੇ ਜ- ਲੱਗੇ ਨੇ, ਗਲਤ ਕੰਮ ਕਰਨੇ ਜੀ ਇਹ। ਆ ਦੇਖੋ ਜੀ, ਪਹਿਲਾਂ ਮੈਂ ਖੁਦ ਦੇਖਿਆ ਇਹ ਜਨਾਨੀ ਦੇ ਉੱਪਰ ਨੂੰ ਚੜਦਾ ਸੀਗਾ ਜੀ। ਆ ਦੇਖੋ ਜੀ,
ਭਾਈ, ਤੁਸੀਂ ਇੱਧਰ ਹੋ ਜਾਓ।
ਯਾਰ ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ, ਕਾਹਤੇ ਪਰੇ ਹੋ ਜਾਣ ਉਹ? ਇਹ ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ? ਦੇਖੋ ਜੀ, ਦੇਖੋ ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ। ਦੇਖੋ ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ। ਸ਼ਰਾਬ ਸ਼ਰਾਬ ਪੀਤੀ ਹੈ, ਫਿਰ ਇਹ ਕੀ ਹੈ? ਦੇਖੋ, ਦੇਖੋ ਜੀ, ਦੇਖੋ ਅੰਗਰੇਜ਼ ਕਾਲੇ ਜਨਾਨੀਆਂ ਨੂੰ ਕਿਵੇਂ ਕਰਦੇ ਨੇ, ਜਨਾਨੀਆਂ ਨੂੰ ਧੱਕੇ, ਜਨਾਨੀਆਂ ਨੂੰ ਛੇੜਦੇ ਨੇ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ। ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ, ਮੈਂ ਖੁਦ ਦੇਖਿਆ ਜੀ। ਇਹ
ਓਏ ਚਲੋ।
ਜਨਾਨੀਆਂ ਛੇੜਦੇ ਨੇ ਜੀ ਇਹ। ਆਹ ਦੇਖੋ ਕਾਲੇ ਜੀ, ਆ ਕਾਲੇ, ਆ ਭਗਵੰਤ ਮਾਨ ਸਾਹਿਬ ਦੇਖੋ ਕਾਲੇ ਜ- ਲੱਗੇ ਨੇ, ਗਲਤ ਕੰਮ ਕਰਨੇ ਜੀ ਇਹ। ਆ ਦੇਖੋ ਜੀ, ਪਹਿਲਾਂ ਮੈਂ ਖੁਦ ਦੇਖਿਆ ਇਹ ਜਨਾਨੀ ਦੇ ਉੱਪਰ ਨੂੰ ਚੜਦਾ ਸੀਗਾ ਜੀ। ਆ ਦੇਖੋ ਜੀ,
ਭਾਈ, ਤੁਸੀਂ ਇੱਧਰ ਹੋ ਜਾਓ।
ਯਾਰ ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ, ਕਾਹਤੇ ਪਰੇ ਹੋ ਜਾਣ ਉਹ? ਇਹ ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ? ਦੇਖੋ ਜੀ, ਦੇਖੋ ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ। ਦੇਖੋ ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ। ਸ਼ਰਾਬ ਸ਼ਰਾਬ ਪੀਤੀ ਹੈ, ਫਿਰ ਇਹ ਕੀ ਹੈ? ਦੇਖੋ, ਦੇਖੋ ਜੀ, ਦੇਖੋ ਅੰਗਰੇਜ਼ ਕਾਲੇ ਜਨਾਨੀਆਂ ਨੂੰ ਕਿਵੇਂ ਕਰਦੇ ਨੇ, ਜਨਾਨੀਆਂ ਨੂੰ ਧੱਕੇ, ਜਨਾਨੀਆਂ ਨੂੰ ਛੇੜਦੇ ਨੇ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ। ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ, ਮੈਂ ਖੁਦ ਦੇਖਿਆ ਜੀ। ਇਹ
ਓਏ ਚਲੋ।
ਜਨਾਨੀਆਂ ਛੇੜਦੇ ਨੇ ਜੀ ਇਹ। ਆਹ ਦੇਖੋ ਕਾਲੇ ਜੀ, ਆ ਕਾਲੇ, ਆ ਭਗਵੰਤ ਮਾਨ ਸਾਹਿਬ ਦੇਖੋ ਕਾਲੇ ਜ- ਲੱਗੇ ਨੇ, ਗਲਤ ਕੰਮ ਕਰਨੇ ਜੀ ਇਹ। ਆ ਦੇਖੋ ਜੀ, ਪਹਿਲਾਂ ਮੈਂ ਖੁਦ ਦੇਖਿਆ ਇਹ ਜਨਾਨੀ ਦੇ ਉੱਪਰ ਨੂੰ ਚੜਦਾ ਸੀਗਾ ਜੀ। ਆ ਦੇਖੋ ਜੀ,
ਭਾਈ, ਤੁਸੀਂ ਇੱਧਰ ਹੋ ਜਾਓ।
ਯਾਰ ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ, ਕਾਹਤੇ ਪਰੇ ਹੋ ਜਾਣ ਉਹ? ਇਹ ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ?
ਦੇਖੋ ਜੀ, ਦੇਖੋ ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ। ਦੇਖੋ ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ। ਸ਼ਰਾਬ ਸ਼ਰਾਬ ਪੀਤੀ ਹੈ, ਫਿਰ ਇਹ ਕੀ ਹੈ? ਦੇਖੋ, ਦੇਖੋ ਜੀ, ਦੇਖੋ ਅੰਗਰੇਜ਼ ਕਾਲੇ ਜਨਾਨੀਆਂ ਨੂੰ ਕਿਵੇਂ ਕਰਦੇ ਨੇ, ਜਨਾਨੀਆਂ ਨੂੰ ਧੱਕੇ, ਜਨਾਨੀਆਂ ਨੂੰ ਛੇੜਦੇ ਨੇ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ। ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ, ਮੈਂ ਖੁਦ ਦੇਖਿਆ ਜੀ ਇਹ।
ਓਏ ਚਲੋ।
ਜਨਾਨੀਆਂ ਛੇੜਦੇ ਨੇ ਜੀ ਇਹ। ਆਹ ਦੇਖੋ ਕਾਲੇ ਜੀ, ਆ ਕਾਲੇ, ਆ ਭਗਵੰਤ ਮਾਨ ਸਾਹਿਬ ਦੇਖੋ ਕਾਲੇ ਜ- ਲੱਗੇ ਨੇ ਗਲਤ ਕੰਮ ਕਰਨੇ ਜੀ ਇਹ। ਆ ਦੇਖੋ ਜੀ, ਪਹਿਲਾਂ ਮੈਂ ਖੁਦ ਦੇਖਿਆ ਇਹ ਜਨਾਨੀ ਦੇ ਉੱਪਰ ਨੂੰ ਚੜਦਾ ਸੀਗਾ ਜੀ। ਆ ਦੇਖੋ ਜੀ।
ਭਾਈ, ਤੁਸੀਂ ਇੱਧਰ ਹੋ ਜਾਓ।
ਯਾਰ ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ, ਕਾਹਤੇ ਪਰੇ ਹੋ ਜਾਣਾ ਉਹ? ਇਹ ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ? ਦੇਖੋ ਜੀ, ਦੇਖੋ ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ। ਦੇਖੋ ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ। ਸ਼ਰਾਬ ਸ਼ਰਾਬ ਪੀਤੀ ਹੈ, ਫਿਰ ਇਹ ਕੀ ਹੈ? ਦੇਖੋ, ਦੇਖੋ ਜੀ, ਦੇਖੋ ਅੰਗਰੇਜ਼ ਕਾਲੇ ਜਨਾਨੀਆਂ ਨੂੰ ਕਿਵੇਂ ਕਰਦੇ ਨੇ, ਜਨਾਨੀਆਂ ਨੂੰ ਧੱਕੇ, ਜਨਾਨੀਆਂ ਨੂੰ ਛੇੜਦੇ ਨੇ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ। ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ, ਮੈਂ ਖੁਦ ਦੇਖਿਆ ਜੀ ਇਹ।
ਓਏ ਚਲੋ।
ਜਨਾਨੀਆਂ ਛੇੜਦੇ ਨੇ ਜੀ ਇਹ। ਆਹ ਦੇਖੋ ਕਾਲੇ ਜੀ, ਆ ਕਾਲੇ, ਆ ਭਗਵੰਤ ਮਾਨ ਸਾਹਿਬ ਦੇਖੋ ਕਾਲੇ ਜ- ਲੱਗੇ ਨੇ ਗਲਤ ਕੰਮ ਕਰਨੇ ਜੀ ਇਹ। ਆ ਦੇਖੋ ਜੀ, ਪਹਿਲਾਂ ਮੈਂ ਖੁਦ ਦੇਖਿਆ ਇਹ ਜਨਾਨੀ ਦੇ ਉੱਪਰ ਨੂੰ ਚੜਦਾ ਸੀਗਾ ਜੀ। ਆ ਦੇਖੋ ਜੀ।
ਭਾਈ, ਤੁਸੀਂ ਇੱਧਰ ਹੋ ਜਾਓ।
ਯਾਰ ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ, ਕਾਹਤੇ ਪਰੇ ਹੋ ਜਾਣਾ ਉਹ? ਇਹ ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ? ਦੇਖੋ ਜੀ, ਦੇਖੋ ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ। ਦੇਖੋ ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ। ਸ਼ਰਾਬ ਸ਼ਰਾਬ ਪੀਤੀ ਹੈ, ਫਿਰ ਇਹ ਕੀ ਹੈ? ਦੇਖੋ, ਦੇਖੋ ਜੀ, ਦੇਖੋ ਅੰਗਰੇਜ਼ ਕਾਲੇ ਜਨਾਨੀਆਂ ਨੂੰ ਕਿਵੇਂ ਕਰਦੇ ਨੇ, ਜਨਾਨੀਆਂ ਨੂੰ ਧੱਕੇ, ਜਨਾਨੀਆਂ ਨੂੰ ਛੇੜਦੇ ਨੇ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ। ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ, ਮੈਂ ਖੁਦ ਦੇਖਿਆ ਜੀ ਇਹ।
ਓਏ ਚਲੋ।
ਜਨਾਨੀਆਂ ਛੇੜਦੇ ਨੇ ਜੀ ਇਹ। ਆਹ ਦੇਖੋ ਕਾਲੇ ਜੀ, ਆ ਕਾਲੇ, ਆ ਭਗਵੰਤ ਮਾਨ ਸਾਹਿਬ ਦੇਖੋ ਕਾਲੇ ਜ- ਲੱਗੇ ਨੇ ਗਲਤ ਕੰਮ ਕਰਨੇ ਜੀ ਇਹ। ਆ ਦੇਖੋ ਜੀ, ਪਹਿਲਾਂ ਮੈਂ ਖੁਦ ਦੇਖਿਆ ਇਹ ਜਨਾਨੀ ਦੇ ਉੱਪਰ ਨੂੰ ਚੜਦਾ ਸੀਗਾ ਜੀ। ਆ ਦੇਖੋ ਜੀ।
ਭਾਈ, ਤੁਸੀਂ ਇੱਧਰ ਹੋ ਜਾਓ।
ਯਾਰ ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ, ਕਾਹਤੇ ਪਰੇ ਹੋ ਜਾਣਾ ਉਹ? ਇਹ ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ?
ਦੇਖੋ ਜੀ, ਦੇਖੋ ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ। ਦੇਖੋ ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ। ਦੇਖ, ਸ਼ਰਾਬ ਪੀਤੀ ਹੈ, ਫਿਰ ਇਹ ਕੀ ਹੈ? ਦੇਖੋ, ਦੇਖੋ ਜੀ, ਦੇਖੋ ਅੰਗਰੇਜ਼ ਕਾਲੇ ਜਨਾਨੀਆਂ ਨੂੰ ਕਿਵੇਂ ਕਰਦੇ ਨੇ, ਜਨਾਨੀਆਂ ਨੂੰ ਧੱਕੇ, ਜਨਾਨੀਆਂ ਨੂੰ ਛੇੜਦੇ ਨੇ ਜੀ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ। ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ, ਮੈਂ ਖੁਦ ਦੇਖਿਆ ਜੀ ਇਹ।
ਓਏ ਚਲੋ।
ਜਨਾਨੀਆਂ ਛੇੜਦੇ ਨੇ ਜੀ ਇਹ। ਆਹ ਦੇਖੋ ਕਾਲੇ ਜੀ, ਆ ਕਾਲੇ, ਆ ਭਗਵੰਤ ਮਾਨ ਸਾਹਿਬ ਦੇਖੋ ਕਾਲੇ ਜ- ਲੱਗੇ ਨੇ ਗਲਤ ਕੰਮ ਕਰਨੇ ਜੀ ਇਹ। ਆ ਦੇਖੋ ਜੀ, ਪਹਿਲਾਂ ਮੈਂ ਖੁਦ ਦੇਖਿਆ ਇਹ ਜਨਾਨੀ ਦੇ ਉੱਪਰ ਨੂੰ ਚੜਦਾ ਸੀਗਾ ਜੀ। ਆ ਦੇਖੋ ਜੀ।
ਭਾਈ, ਤੁਸੀਂ ਇੱਧਰ ਹੋ ਜਾਓ।
ਯਾਰ ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ, ਕਾਹਤੇ ਪਰੇ ਹੋ ਜਾਣ ਉਹ? ਇਹ ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ? ਦੇਖੋ ਜੀ, ਦੇਖੋ ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ। ਦੇਖੋ ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ। ਦੇਖ, ਸ਼ਰਾਬ ਪੀਤੀ ਹੈ, ਫਿਰ ਇਹ ਕੀ ਹੈ? ਦੇਖੋ, ਦੇਖੋ ਜੀ, ਦੇਖੋ ਅੰਗਰੇਜ਼ ਕਾਲੇ ਜਨਾਨੀਆਂ ਨੂੰ ਕਿਵੇਂ ਕਰਦੇ ਨੇ, ਜਨਾਨੀਆਂ ਨੂੰ ਧੱਕੇ, ਜਨਾਨੀਆਂ ਨੂੰ ਛੇੜਦੇ ਨੇ ਜੀ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ। ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ, ਮੈਂ ਖੁਦ ਦੇਖਿਆ ਜੀ ਇਹ।
ਓਏ ਚਲੋ।
ਜਨਾਨੀਆਂ ਛੇੜਦੇ ਨੇ ਜੀ ਇਹ। ਆਹ ਦੇਖੋ ਕਾਲੇ ਜੀ, ਆ ਕਾਲੇ, ਆ ਭਗਵੰਤ ਮਾਨ ਸਾਹਿਬ ਦੇਖੋ ਕਾਲੇ ਜ- ਲੱਗੇ ਨੇ ਗਲਤ ਕੰਮ ਕਰਨੇ ਜੀ ਇਹ। ਆ ਦੇਖੋ ਜੀ, ਪਹਿਲਾਂ ਮੈਂ ਖੁਦ ਦੇਖਿਆ ਇਹ ਜਨਾਨੀ ਦੇ ਉੱਪਰ ਨੂੰ ਚੜਦਾ ਸੀਗਾ ਜੀ। ਆ ਦੇਖੋ ਜੀ।
ਭਾਈ, ਤੁਸੀਂ ਇੱਧਰ ਹੋ ਜਾਓ।
ਯਾਰ ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ, ਕਾਹਤੇ ਪਰੇ ਹੋ ਜਾਣ ਉਹ? ਇਹ ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ? ਦੇਖੋ ਜੀ, ਦੇਖੋ ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ। ਦੇਖੋ ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ। ਦੇਖ, ਸ਼ਰਾਬ ਪੀਤੀ ਹੈ, ਫਿਰ ਇਹ ਕੀ ਹੈ? ਦੇਖੋ, ਦੇਖੋ ਜੀ, ਦੇਖੋ ਅੰਗਰੇਜ਼ ਕਾਲੇ ਜਨਾਨੀਆਂ ਨੂੰ ਕਿਵੇਂ ਕਰਦੇ ਨੇ, ਜਨਾਨੀਆਂ ਨੂੰ ਧੱਕੇ, ਜਨਾਨੀਆਂ ਨੂੰ ਛੇੜਦੇ ਨੇ ਜੀ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ। ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ, ਮੈਂ ਖੁਦ ਦੇਖਿਆ।